ਸਾਰੇ ਹੀ ਸਰੋਤਿਆਂ ਜਤਾਰ ਸਿੰਘ ਜੱੱਬੂਵਾਲ ਦੇ ਵੱਲੋਂ ਪਿਆਰ ਭਰੀ ਸਤ ਸ੍ਰੀ ਅਕਾਲ। ਪਿਆਰੇ ਸਾਥੀਓ ਗੱਲ ਕਰਾਂਗੇ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਬਸਿਆ ਨਮਸ਼ਤ। ਨਮਸ਼ਰ ਦੀ ਗੱਲ ਕੀਤੀ ਜਾਵੇ ਨਮਸ਼ਰ ਦੇ ਮਾਨਯੋਗ ਆਈਪੀਐਸ ਅਫਸਰ ਡਾਕਟਰ ਮਹਿਤਾਬ ਸਿੰਘ ਜੀ ਨੇ ਵਿਸ਼ੇਸ਼ ਤੌਰ ਤੇ ਵੱਡੀ ਮੀਟਿੰਗ ਜਿਹੜੀ ਹੈਗੀ ਅੱਜ ਬੁਲਾਈ ਗਈ ਆ। ਪ੍ਰੈਸ ਕਾਨਫਰੰਸ ਦੀਆਂ ਵੱਡੀਆਂ ਜਿਹੜੀਆਂ ਮੀਟਿੰਗਾਂ ਹੈਗੀਆਂ ਹੋਣ ਜਾ ਰਹੀਆਂ। ਐਸਪੀ ਡਾਕਟਰ ਮਕੇਸ਼ ਜੀ ਵਿਸ਼ੇਸ਼ ਤੌਰ ਤੇ ਮੀਟਿੰਗ ਦੇ ਵਿੱਚ ਡੀਐਸਪੀ ਸਹਿਬਾਨ ਮਾਧਵੀ ਸ਼ਰਮਾ ਜੀ ਡੀਐਸਪੀ ਸੁਰੇਂਦਰ ਚਾਂਦ ਜੀ ਐਸਐਚਓ ਸਹਿਬਾਨ ਸਿਟੀ ਦੇ ਵੀ ਵਿਸ਼ੇਸ਼ ਤੌਰ ਤੇ ਮੀਟਿੰਗ ਦੇ ਵਿੱਚ ਪਹੁੰਚ ਰਹੇ ਹਨ ਦੇਖੇ ਕਿ ਕੀ ਮਸਲਾ ਹੈਗਾ ਮੀਟਿੰਗ ਦਾ ਵੱਡਾ ਮਸਲਾ ਜਿਹੜਾ ਹੈਗਾ ਉੱਬਰ ਕੇ ਕੀ ਨਜ਼ਰ ਆ ਰਿਹਾ ਹੈਗਾ ਆ ਬਹੁਤ ਹੀ ਜਲਦੀ ਜਿਹੜੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਆਪ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਡਿਸਟ੍ਰਿਕਟ ਐਸਪੀ ਸਨਗਰ ਨੇ ਮਾੜੇ ਅਨਸਰਾਂ ਤੇ ਗੈਂਗਸਟਰ ਖਿਲਾਫ ਜਿਹੜੀ ਮੁਹਿੰਮ ਚੇੜੀ ਹੈ ਉਹਦੇ ਵਿੱਚ ਸਾਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ 16 ਤਰੀਕ ਨੂੰ ਐਸਚਓ ਸਿਟੀ ਨਵਾਂ ਸ਼ਹਿਰ ਤੇ ਇਹਨਾਂ ਦੀ ਟੀਮ ਨੇ ਪਿੰਡ ਸਲੋਹ ਦੇ ਵਿੱਚ ਨਾਕਾਬੰਦੀ ਕੀਤੀ ਹੋਈ ਸੀ ਤੇ ਚੈਕਿੰਗ ਦੌਰਾਨ ਉਹਨਾਂ ਨੇ ਦੋ ਬੰਦਿਆਂ ਨੂੰ ਉੱਥੇ ਗ੍ਰਿਫਤਾਰ ਕੀਤਾ ਜਿਨ੍ਹਾਂ ਕੋਲੋਂ ਸਾਨੂੰ ਤਿੰਨ ਵੈਪਨ ਰਿਕਵਰ ਹੋਏ ਹਨ ਉਹਨਾਂ ਦੋਨਾਂ ਬੰਦਿਆਂ ਦੇ ਨਾਮ ਇੱਕ ਓਮ ਬਹਾਦਰ ਉਰਫ ਸਾਹਿਲ ਹੈ ਤੇ ਦੂਸਰਾ ਸਮਰੌਂ ਸਿੰਘ ਉਰਫ ਗਿਆਨੀ ਇਹ ਓਮ ਬਹਾਦਰ ਸਲੋਹ ਦਾ ਰਹਿਣ ਵਾਲਾ ਹੈ ਤੇ ਦੂਜਾ ਵਿਕਾਸਨਗਰ ਦਾ ਰਹਿਣ ਵਾਲਾ ਹੈ ਇਨਾਂ ਕੋਲੋਂ ਸਾਨੂੰ ਤਿੰਨ ਵੈਪਨ ਰਿਕਵਰ ਹੋਏ ਐ ਇੱਕ 9mm ਦਾ ਹੈਗਾ ਇੱਕ 32 ਬੋਰ ਦਾ ਹੈਗਾ ਤੇ ਤੀਜਾ ਜਿਹੜਾ ਦੇਸੀ ਕੰਟਰੀ ਮੇਡ ਰਹਿਗਾ ਉਹ 12 ਬੋਰ ਦਾ ਹੈਗਾ ਤੇ 15 ਰੌਂਦ ਵੀ ਇਹਨਾਂ ਕੋਲੋਂ ਸਾਨੂੰ ਬਰਾਮਦ ਹੋਏ ਐ ਮੁਡਲੀ ਜਿਹੜੀ ਅਸੀਂ ਤਫ਼ਤੀਸ਼ ਹੈ ਉਹਦੇ ਵਿੱਚ ਇਹ ਸਾਹਮਣੇ ਆਇਆ ਕਿ ਇਹਨਾਂ ਨੇ ਕਿਤੇ ਫਾਇਰਿੰਗ ਕਰਨੀ ਸੀਗੀ ਤੇ ਇਹ ਜਿਹੜੀ ਅਨਮੋਲ ਬਿਸ਼ਨੋਈ ਜਿਹੜਾ ਕਿ ਲਾਰੈਂਸ ਬਿਸ਼ਨੋਈ ਦਾ ਪਰਾਇਆ ਉਹਦੇ ਵੀ ਟੱਚ ਦੇ ਵਿੱਚ ਸੀਗੇ ਤੇ ਇਹਨਾਂ ਨੇ ਜਿਹੜੀ ਜਗ੍ਹਾ ਸੀਗੀ ਉਹਦੀ ਰੇਕੀ ਵੀ ਕੀਤੀ ਸੀਗੀ ਤੇ ਜਿਹੜੇ ਮੋਟਰਸਾਈਕਲ ਤੇ ਰੇਕੀ ਕੀਤੀ ਸੀ ਸਿਲੰਡਰ ਉਹਨੂੰ ਵੀ ਅਸੀਂ ਬਰਾਮਦ ਕਰ ਲਿਆ ਪਹਿਲੇ ਕੋਈ ਮਾਮਲਾ ਦਰਜ ਨਹੀਂ ਲੱਗਾ ਜਿਹੜਾ ਓਮ ਬਹਾਦਰ ਹੈ ਉੱਤੇ ਜਿਹੜਾ ਪਹਿਲਾਂ ਵੀ ਇੱਕ ਮਾਮਲਾ ਦਰਜ ਹੈਗਾ ਸਿਟੀ ਨਵਾਂਚਰ ਦਾ ਮਕਦਮਾ ਹੈਗਾ 154/22 ਕਿਸੇ ਨੂੰ ਮਾਰਨ ਦੀ ਇਹਨਾਂ ਨੇ ਜਿਹੜੀ ਹੈਗੀ ਵੀ ਉਹਤ ਬਣਾਈ ਸੀ ਉਹਦਾ ਮਕਦਮਾ ਓਮ ਬਹਾਦਰ ਦੇ ਦਰਜ ਹੈ ਤੇ ਪਹਿਲਾਂ ਇਹ ਜੇਲ੍ਹ 'ਚ ਵੀ ਰਹਿ ਕੇ ਆਇਆ ਉਹ ਵੀ ਸਾਰਾ ਅਸੀਂ ਵੈਰੀਫਾਈ ਕਰਾਂਗੇ ਕਿ ਜੇਲ੍ਹ 'ਚੋਂ ਕਿਹਦੇ ਕੰਟੈਕਟ 'ਚ ਆਇਆ ਤਾਂ ਕਿ ਜਿਹੜੇ ਅੱਗੇ ਨੇ ਇਹ ਇਹਨਾਂ ਦੇ ਸੰਪਰਕ 'ਚ ਆ ਕੇ ਇਹ ਜਿਹੜਾ ਇਹਨੇ ਵਾਰਤਤ ਕਰਨੀ ਸੀ। ਇਹ ਜੋ ਹੁਣ ਤੱਕ ਮੁੱਢਲੀ ਤਰਤੀਬ ਸਾਨੂੰ ਸਾਹਮਣੇ ਆਇਆ ਕਿ ਉਹਨਾਂ ਦੇ ਟੱਚ ਵਿੱਚ ਸੀਗੇ ਤੇ ਇਹ ਕਿਨੀ ਸੀਗੀ ਪਿੱਛੋਂ ਕਿਹਨੇ ਪਲੈਨਿੰਗ ਮੜਾਈ ਕਿੱਦਾਂ ਇਹਨਾਂ ਨੂੰ ਵੈਪਨ ਡਿਲੀਵਰ ਹੋਏ ਆ ਉਹ ਸਾਰਾ ਅਸੀਂ ਇਹਨਾਂ ਦਾ ਰਿਮਾਂਡ ਲੈ ਲਿਆ ਸਾਨੂੰ ਦੋ ਦਿਨ ਦਾ ਰਿਮਾਂਡ ਮਿਲਿਆ ਉਹ ਸਾਰਾ ਅਸੀਂ ਉਹਦੇ ਵਿੱਚ ਵੈਰੀਫਾਈ ਕਰਾਂਗੇ ਸਰ ਇਹ ਕਿਹੜੇ ਇਲਾਕਿਆਂ ਨਾਲ ਸੰਬੰਧਿਤ ਨੇ ਜੀ ਤੁਸੀਂ ਇਹ ਜਿਹੜੇ ਦੋ ਜਣੇ ਹੈਗੇ ਆ ਇਹ ਦੋਵੇਂ ਆਪਣੇ ਨਵਾਂ ਸ਼ਹਿਰ ਦੀ ਰਹਿਣ ਵਾਲੇ ਆ ਇੱਕ ਸਲੋਪਿੰਡ ਦਾ ਰਹਿਣ ਵਾਲਾ ਇੱਕ ਸਿਟੀ ਵਿਕਾਸਨਗਰ ਦਾ ਰਹਿਣ ਵਾਲਾ ਸਰ ਹੋਰ ਕੋਈ ਸਹਿਯੋਗੀ ਨਾਲ ਦੇ ਨਾਮ ਨੇ ਦੋ ਦੋ ਜਣੇ ਲਾਗੇ ਤੇ ਬਿਲਕੁਲ ਜੀ ਬਿਲਕੁਲ ਇਹ ਸਾਰਾ ਨਾ ਇਹਨਾਂ ਦੇ ਉਹ ਥੋੜਾ ਸਕਿਉਰਿਟੀ ਰੀਜ਼ਨ ਕਰਕੇ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਮੈਂ ਹੱਸੀ ਹਜੇ ਨਹੀਂ ਦੱਸ ਸਕਦੇ ਬਟ ਜਲਦੀ ਹੀ ਸਾਨੂੰ ਲੱਗਦਾ ਕਿ ਇਹਦੇ 'ਚ ਹੋਰ ਵੀ ਅਸੀਂ ਕਾਫੀ ਕਲਾਸ ਕਰਾਂ ਕਿਨਾਂ ਕੋਲ ਫਾਇਰਿੰਗ ਕਰਨੀ ਸੀ ਕਿਨਾਂ ਦੇ ਘਰ ਤੇ ਕਿ ਦੁਕਾਨ ਦੇ ਉਹ ਉਹੀ ਤੁਹਾਨੂੰ ਸਕਿਉਰਿਟੀ ਰੀਜ਼ਨ ਕਰਕੇ ਅਸੀਂ ਦੱਸ ਨਹੀਂ ਸਕਦੇ ਕਿ ਇਹਨਾਂ ਨੇ ਕਿੱਥੇ ਫਾਇਰਿੰਗ ਕਰਨੀ ਸੀ ਬਟ ਇਹਨਾਂ ਨੇ ਉਸ ਜਗ੍ਹਾ ਦੀ ਰੇਕੀ ਵੀ ਕਰ ਲਈ ਸੀ ਤੇ ਸਾਨੂੰ ਇਹਨਾਂ ਦੇ ਜਿਹੜਾ ਇਹਨਾਂ ਕੋਲ ਮਿਡਲੀ ਤਰਤੀਸ 'ਚ ਸਾਨੂੰ ਹੋਰ ਵੀ ਚੀਜ਼ਾਂ ਮਿਲੀਆਂ ਕਿ ਉੱਥੇ ਜਾ ਕੇ ਵੀ ਆਏ ਹੈ ਜਿਹੜਾ ਮੁੱਢਸਰ ਤੇ ਰੇਕੀ ਕੀਤੀ ਸੀਗੀ ਉਹ ਵੀ ਅਸੀਂ ਬਰਾਮਦ ਕਰ ਲਿਆ ਹੈ ਇਸ ਤੋਂ ਬਿਲਕੁਲ ਅੰਜਾਮ ਦਿੱ ਸਾਡੇ ਸਾਹਮਣੇ ਕੁਛ ਨਹੀਂ ਆਇਆ ਕਿ ਇਹਨਾਂ ਨੇ ਇਸ ਵੈਪਨ ਦਾ ਕਿਤੇ ਯੂਜ਼ ਕੀਤਾ ਹੋਵੇ ਕਿਸੇ ਕਤਲ ਹੋਇਆ ਸੀ ਕਿਸੇ ਕਤਲ ਨੂੰ ਅੰਜਾਮ ਦੇਣ ਜਾ ਰਹੇ ਸੀ ਕਿ ਵੈਸੇ ਲੱਗਦਾ ਮੈਂ ਤੁਹਾਨੂੰ ਜਿੱਦਾਂ ਪਹਿਲਾਂ ਹੀ ਦੱਸਿਆ ਜੀ ਇਹਨਾਂ ਨੇ ਕਿਤੇ ਫਾਇਰਿੰਗ ਕਰਨੀ ਸੀਗੀ ਇਹਨਾਂ ਨੇ ਉਸ ਜਗ੍ਹਾ ਤੇ ਰੈਕੀ ਵੀ ਕਰ ਲਈ ਸੀ ਤੇ ਉਹ ਫਾਇਰਿੰਗ ਕਰਨ ਤੋਂ ਪਹਿਲਾਂ ਹੀ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਫੜ ਲਿਆ ਤੇ ਇਹਨਾਂ ਤੋਂ ਵੈਪਨ ਰਿਕਵਰ ਕਰ ਲਿਆ ਬਿਲਕੁਲ ਜੀ ਬਿਲਕੁਲ ਸਰ ਗੈਂਗਸਟਰ ਬਿਲਕੁਲ ਕਿੰਨੀ ਦੇਰ ਤੋਂ ਸੀਗੇ ਸਰ ਇਹਨਾਂ ਨੂੰ ਜਿਹੜਾ ਵੈਪਨ ਡਿਲੀਵਰ ਕਰਾਏ ਹੈ ਇਹਨਾਂ ਦੇ ਵਿੱਚੋਂ ਕੋਈ ਕੰਟੈਕਟ ਜਦੋਂ ਇਹ ਓਮ ਬਹਾਦਰ ਜਿਹੜਾ ਜੇਲ ਸੀਗਾ ਉਦੋਂ ਇਹਨਾਂ ਦੇ ਕੁ ਤਾਂ ਬਾਕੀ ਸਾਰਾ ਤਫਤੀਸ਼ ਦਾ ਪਾਰਟ ਹੈਗਾ ਉਹ ਅਸੀਂ ਰਿਮਾਂਡ ਦੇ ਜਦੋਂ ਵੀ ਰਿਮਾਂਡ ਚ ਇਹਨਾਂ ਤੋਂ ਕੁਝ-ਕੁਝ ਹੋਏ ਵੀ ਤੁਹਾਨੂੰ ਉਸ ਤਰੀਕੇ ਨਾਲ ਦੱਸ ਦਿੱਤਾ ਜਾਏ ਸਰ ਗੈਂਗਸਟਰ ਫਾਇਰਿੰਗ ਜਿਹੜੀ ਇਹਨਾਂ ਨੇ ਕਰੀ ਸੀ ਸਰ ਉਹ ਸਿਆਸੀ ਹੈ ਜਾਂ ਸਮਾਜਿਕ ਲੋਕੀ ਹੈਗੇ ਆ ਜਾਂ ਕੋਈ ਲੀਡਰ ਹੈ ਜਾਂ ਕੋਈ ਬਾਈਕ ਹੈ ਜਿੱਤੇ ਇਹਨਾਂ ਨੇ ਫਾਇਰਿੰਗ ਕਰੀ ਸੀ ਉਹ ਜਿਹੜਾ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ ਉਹ ਬਿਲਕੁਲ ਹੀ ਨਾਰਮਲ ਪਰਸਨ ਸੀਗਾ ਬਟ ਉਹ ਹੀ ਹੈ ਮੈਂ ਤੁਹਾਨੂੰ ਦੱਸ ਰਿਹਾ ਕਿ ਸਿਕਿਉਰਿਟੀ ਰੀਜ਼ਨ ਕਰਕੇ ਅਸੀਂ ਉਹਦਾ ਨਾਮ ਤੇ ਕੁਝ ਹੋਰ ਰਿਵੀਲ ਨਹੀਂ ਕਰ ਸਕਦੇ ਜਿਲ੍ਹੇ ਵਿੱਚ ਇਹਨਾਂ ਨੂੰ ਹਿੰਟ ਮਿਲ ਸਕਦਾ ਜਿਲ੍ਹੇ ਵਿੱਚ ਹੀ ਹੈ ਕਿ ਜਿਲ੍ਹੇ ਤੋਂ ਬਾਹਰ ਨਹੀਂ ਬਾਹਰ ਬਾਹਰ ਕੰਦਰ ਸਮਰੂਹਨ ਹੈ ਉਹ ਕਿਉਂ ਕਿੱਦਾਂ ਆਏ ਨੇ ਸੰਪਰਕ ਦੋਨੋਂ ਦਾ ਜੇਲ੍ਹ ਦੇ ਵਿੱਚੋਂ ਦੇ ਸੰਪਰਕ ਹੋਏ ਹਾਂਜੀ ਹਾਂ ਇਹ ਦੋਵੇਂ ਹੀ ਨਵਾਂ ਸ਼ਹਿਰ ਤੇ ਰਹਿਣ ਵਾਲੇ ਜੀ ਇੱਥੇ ਆਪ ਇੱਕ ਦੂਜੇ ਦੇ ਸੰਪਰਕ ਚ ਆਏ ਆ ਕੋਈ ਇਦਾਂ ਨਹੀਂ ਕਿ ਇਕੱਠੇ ਕੰਮ ਕਰਦੇ ਸੀ ਬਟ ਇੱਥੋਂ ਦੇ ਨਵਾਂ ਸ਼ਹਿਰ ਤੇ ਰਹਿਣ ਕਰਕੇ ਇੱਕ ਦੂਜੇ ਦੇ ਸੰਪਰਕ ਚ ਆਏ ਇਹਨਾਂ ਦਾ ਸਟੋਕ ਦੇ ਸੰਪਰਕ ਲਈ ਦੇ ਤੋ ਆਏ ਹਾਂਜੀ ਉਮਰ ਕੀ ਇਹਨਾਂ ਦੀ ਕੋਈ ਕਿੰਨਾ ਤੱਕ بڑا ਇਹ ਹੈ ਪਰ ਪੜ੍ਹੇ ਲਿਖੇ ਤਾਂ ਘੱਟ ਹੀ ਹੈਗੀ ਜਿਹੜਾ ਓਮ ਹੈਗਾ ਉਹ 24 ਸਾਲ ਦਾ ਹੈ ਤੇ ਜਿਹੜਾ ਦੂਸਰਾ ਲੜਕਾ ਹੈਗਾ ਉਹ 26 ਸਾਲ ਦਾ ਹੈਗਾ ਕੀ ਕਿਟੂਲ ਕੋਲ ਅਸਲਾ ਮਿਲਿਆ ਕਿ ਨਸ਼ੀਲਾ ਪਦਾਰਥ ਨਹੀਂ ਨਸ਼ੀਲਾ ਪਦਾਰਥ ਕੋਈ ਨਹੀਂ ਮਿਲਿਆ ਜੀ ਇੱਕ ਤਾਂ ਜਿੱਦਾ ਤੁਹਾਨੂੰ ਦੱਸਿਆ ਤਿੰਨ ਵੈਪਨ ਮਿਲੇ ਨਾਲ 15 ਰੌਂਗ ਮਿਲੇ ਹੈ ਜੀ ਤੇ ਜਤਾ ਸਿੰਘ ਜੱਬੋਬਾਨ ਨੂੰ ਦਿਓ ਅਜਾਇਬ 946513313 ਤੇ ਕਰੋ ਸੰਪਰਕ ਧੰਨਵਾਦ ਸ਼ੁਕਰੀਆ ਮਿਹਰਬਾਨੀ